ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਮਹਿਕ, ਜਿਹੋ ਜਿਹਾ ਨਾਮ ਉਹੋ ਜਿਹੀ ਸੀਰਤ। ਹਰ ਸਮੇਂ ਫੁੱਲਾਂ ਵਾਂਗ ਮਹਿਕਦੀ ਰਹਿੰਦੀ ਮਹਿਕ ਆਪਣੀ ਮਾਂ ਨਾਲੋਂ ਆਪਣੇ ਬਾਪੂ ਦੀ ਜ਼ਿਆਦਾ ਲਾਡਲੀ ਸੀ। ਪੁੱਤਰ ਮਾਵਾਂ ਦੇ ਅਤੇ ਧੀਆਂ ਬਾਪੂ ਦਾ ਜ਼ਿਆਦਾ ਮੋਹ ਕਰਦੀਆਂ ਨੇ, ਇਹ ਗੱਲ ਉਸ ਉੱਪਰ ਜ਼ਿਆਦਾ ਢੁਕਦੀ ਸੀ। ਮਹਿਕ ਦੇ ਨਾਲ ਜ਼ਿਆਦਾ ਮੋਹ ਹੋਣ ਕਾਰਨ ਅਕਸਰ ਉਹਦਾ ਨਿੱਕਾ ਭਰਾ ਲੜ ਪੈਂਦਾ, ਪਰ ਇਹ ਵੇਖ ਮਾਂ ਜਦੋਂ ਮਹਿਕ ਨੂੰ ਡਾਂਟਦੀ ਤਾਂ ਉਹ ਆਪਣੇ ਬਾਪੂ ਨੂੰ ਮਾਂ ਅੱਗੇ ਕਰ ਦਿੰਦੀ। ਅਗਰ ਕੋਈ ਉਸਨੂੰ ਆਖਦਾ, ਤੇਰੇ ਵਿੱਚੋਂ ਤੇਰੇ ਬਾਪੂ ਦੀ ਝਲਕ ਪੈਂਦੀ ਹੈ, ਤਾਂ ਇਹ ਸੁਣਨ ਲਈ ਕਿਸੇ ਬੇਸ਼ਕੀਮਤੀ ਖਜ਼ਾਨੇ ਤੋਂ ਘੱਟ ਨਹੀਂ ਹੁੰਦਾ ਸੀ। ਬਾਪੂ ਨੇ ਮਹਿਕ ਨੂੰ ਪੁੱਤਰਾਂ ਵਾਂਗਰ ਪਾਲਿਆ। ਕੱਪੜਿਆਂ ਤੋਂ ਲੈ ਕੇ ਕਿਸੇ ਚੀਜ਼ ਦੀ ਕਦੇ ਰੋਕ-ਟੋਕ ਨਹੀਂ ਹੋਈ। ਇਹੀ ਕਾਰਨ ਸੀ ਕਿ ਉਸਦੇ ਜ਼ਿਆਦਾ ਸ਼ੌਕ ਮੁੰਡਿਆਂ ਵਾਲੇ ਹੀ ਸਨ। ਇੱਕ ਵਾਰ ਦੀ ਗੱਲ ਹੈ, ਜਦੋਂ ਉਹ ਨਿੱਕੀ ਸੀ ਤਾਂ ਟੈਲੀਵਿਜ਼ਨ ਉੱਤੇ ਇੱਕ ਫਿਲਮ ਵੇਖਦੀ ਹੋਈ ਉਹ ਭੱਜ ਕੇ ਮਾਂ ਕੋਲ ਆ ਕੇ ਪੁੱਛਣ ਲੱਗੀ ਕਿ ਕੁੜੀਆਂ ਵਿਆਹ ਤੋਂ ਬਾਅਦ ਆਪਣਾ ਘਰ ਛੱਡ ਕੇ ਚਲੀਆਂ ਜਾਂਦੀਆਂ ਨੇ? ਤਾਂ ਆਪਣੀ ਮਾਂ ਦਾ ਉੱਤਰ ਸੁਣ ਉਹ ਰੋਂਦਿਆਂ ਹੋਇਆਂ ਆਪਣੇ ਕਮਰੇ ਵੱਲ ਤੁਰ ਪਈ ਅਤੇ ਬੈੱਡ ਨੀਚੇ ਲੁਕ ਕੇ ਬਹੁਤ ਰੋਈ। ਜਦੋਂ ਬਾਪੂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਮਹਿਕ ਨੂੰ ਬਾਹਰ ਆਉਣ ਲਈ ਆਖਿਆ ਤਾਂ ਉਹ ਬਾਪੂ ਤੋਂ ਵੀ ਉਹੀ ਸਵਾਲ ਪੁੱਛਣ ਲੱਗੀ ਜੋ ਕੁਝ ਚਿਰ ਪਹਿਲਾਂ ਉਸਨੇ ਮਾਂ ਤੋਂ ਪੁੱਛਿਆ ਸੀ। ਮਹਿਕ ਆਪਣੇ ਬਾਪੂ ਦੇ ਸੀਨੇ ਲੱਗ ਕੇ ਇੰਜ ਰੋਈ ਕਿ ਬਾਪੂ ਨੂੰ ਇਉਂ ਜਾਪਿਆ ਕਿ ਜਿਸ ਤਰ੍ਹਾਂ ਅੱਜ ਉਸਦੇ ਵਿਆਹ ਦੀ ਵਿਦਾਈ ਹੋਣ ਲੱਗੀ ਹੋਵੇ। ਸਮਾਂ ਲੰਘਦਾ ਗਿਆ ਤੇ ਉਹ ਵੱਡੀ ਹੁੰਦੀ ਗਈ, ਪਰ ਇਹ ਸਵਾਲ ਉਹ ਹਰ ਵਾਰ ਆਪਣੇ ਬਾਪੂ ਨੂੰ ਪੁੱਛਦੀ ਅਤੇ ਆਪ ਹੀ ਉੱਤਰ ਦਿੰਦੀ ਕਿ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਛੋਟਿਆਂ ਹੁੰਦਿਆਂ ਤੋਂ ਹੀ ਉਸਨੂੰ ਕਿਤਾਬਾਂ ਦਾ ਬਹੁਤ ਸ਼ੌਕ ਸੀ, ਜਿਸ ਕਾਰਨ ਉਸਨੇ ਆਪਣੇ ਬਾਪੂ ਨੂੰ ਪੜ੍ਹ ਲਿਖ ਕੇ ਆਪਣੇ ਪੈਰਾਂ ਉੱਤੇ ਖੜ੍ਹਾ ਹੋਣ ਦੀ ਇੱਛਾ ਪ੍ਰਗਟ ਕੀਤੀ। ਮਹਿਕ ਦਾ ਬਾਪੂ ਉਸਦੇ ਹਰ ਫੈਸਲੇ ਵਿੱਚ ਉਸ ਨਾਲ ਖੜ੍ਹਾ ਹੁੰਦਾ। ਘਰ ਦੇ ਨਾਲ ਇੱਕ ਲਾਇਬ੍ਰੇਰੀ ਸੀ, ਜਿੱਥੇ ਉਹ ਅਕਸਰ ਆਪਣਾ ਸਮਾਂ ਬਿਤਾਉਂਦੀ। ਅੱਜ ਉਸਨੂੰ ਜਦੋਂ ਨੌਕਰੀ ਦੀ ਪਹਿਲੀ ਤਨਖਾਹ ਮਿਲੀ ਤਾਂ ਉਸਨੇ ਆਪਣੇ ਬਾਪੂ ਅੱਗੇ ਰੱਖੀ ਤਾਂ ਬਾਪੂ ਨੇ ਉਸਨੂੰ ਇਹ ਆਖਦੇ ਹੋਏ ਵਾਪਸ ਕਰ ਦਿੱਤੀ ਕਿ ਇਸ ਦਾ ਤੇਰੇ ਉੱਪਰ ਜ਼ਿਆਦਾ ਹੱਕ ਹੈ ਤੇ ਇਹ ਤੇਰੀ ਮਿਹਨਤ ਹੈ। ਚਾਰ ਸਾਲਾਂ ਬਾਅਦ ਉਸਦਾ ਰਿਸ਼ਤਾ ਕਰ ਦਿੱਤਾ ਗਿਆ। ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਜਦੋਂ ਲਾਇਬ੍ਰੇਰੀ ਜਾਣ ਲੱਗੀ ਤਾਂ ਉਸਦੀ ਮਾਂ ਉਸਨੂੰ ਆਖਣ ਲੱਗੀ ਕਿ ਹੁਣ ਤਾਂ ਬੱਸ ਕਰ, ਇੱਕ ਹਫ਼ਤਾ ਹੀ ਰਹਿ ਗਿਆ, ਪਰ ਉਹ ਆਖਦੀ ਹੈ ਕਿ ਅੱਜ ਆਖਰੀ ਦਿਨ ਜਾਵਾਂਗੀ। ਹਰ ਰੋਜ਼ ਫੁੱਲਾਂ ਵਾਂਗ ਮਹਿਕਦੀ ਮਹਿਕ ਅੱਜ ਮੁਰਝਾਈ ਜਾਪਦੀ ਸੀ। ਸਾਰੇ ਉਸਨੂੰ ਵੇਖ ਕੇ ਬਹੁਤ ਹੈਰਾਨ ਸੀ ਕਿ ਵਿਆਹ ਦਾ ਕੁੜੀਆਂ ਨੂੰ ਕਿੰਨਾ ਚਾਅ ਹੁੰਦਾ, ਪਰ ਉਹ ਬਿਲਕੁਲ ਖੁਸ਼ ਨਹੀਂ ਸੀ। ਭਾਵੇਂ ਸਭ ਕੁਝ ਉਸਦੀ ਰਜ਼ਾਮੰਦੀ ਨਾਲ ਹੋ ਰਿਹਾ ਸੀ, ਪਰ ਫਿਰ ਵੀ ਉਹ ਆਪਣੇ ਬਾਪੂ ਤੋਂ ਦੂਰ ਜਾਣ ਤੋਂ ਡਰਦੀ ਸੀ। ਚਾਰ ਵਜੇ ਉਸਦੇ ਬਾਪੂ ਨੇ ਮਹਿਕ ਨੂੰ ਨਾਲ ਵਾਲੀ ਪਾਰਕ ਵਿੱਚ ਬੁਲਾਇਆ ਸੀ। ਮਹਿਕ ਆਪਣੇ ਬੈਗ ਵਿੱਚ ਲਿਫ਼ਾਫ਼ਾ ਰੱਖਦੀ ਹੈ ਤੇ ਪਾਰਕ ਵੱਲ ਤੁਰ ਪੈਂਦੀ ਹੈ। ਇਹ ਪਾਰਕ ਆਮ ਜਗ੍ਹਾ ਨਹੀਂ ਸੀ। ਇੱਥੇ ਉਹ ਅਕਸਰ ਆਪਣੇ ਬਾਪੂ ਨਾਲ ਖੇਡਣ ਆਇਆ ਕਰਦੀ। ਉਸ ਪਾਰਕ ਵਿੱਚ ਮਹਿਕ ਨੇ ਆਪਣੇ ਬਾਪੂ ਨਾਲ ਮਿਲ ਕੇ ਕਿੰਨੇ ਫੁੱਲ ਦੇ ਪੌਦੇ ਲਗਾਏ ਸੀ ਅਤੇ ਹਰ ਵਾਰ ਉਸਦਾ ਬਾਪੂ ਫੁੱਲਾਂ ਦਾ ਨਾਮ ਮਹਿਕ ਰੱਖ ਦਿੰਦਾ। ਇਹ ਵੇਖ ਮਹਿਕ ਬਹੁਤ ਖੁਸ਼ ਹੋਇਆ ਕਰਦੀ। ਮਹਿਕ ਨੇ ਪਾਰਕ ਜਾ ਕੇ ਵੇਖਿਆ ਤਾਂ ਬਾਪੂ ਜੀ ਉਸੇ ਬੈਂਚ ਉੱਪਰ ਬੈਠੇ ਹੋਏ ਸੀ, ਜਿੱਥੇ ਉਹ ਅਕਸਰ ਬੈਠਦੇ ਸੀ। ਮਹਿਕ ਜਦੋਂ ਆਈ ਤਾਂ ਅੱਜ ਉਸਦੇ ਬਾਪੂ ਜਿਹਦੀਆਂ ਅੱਖਾਂ ਨਮ ਸੀ। ਮਹਿਕ ਨੂੰ ਆਉਂਦਿਆਂ ਵੇਖ ਉਸਦੇ ਬਾਪੂ ਜੀ ਅੱਖਾਂ ਪੂੰਝਣ ਲੱਗ ਪੈਂਦੇ ਨੇ। ਕਿੰਨੀ ਦੇਰ ਬੈਠੇ ਉਹ ਉਹੀ ਬਚਪਨ ਦੀਆਂ ਯਾਦਾਂ ਨੂੰ ਯਾਦ ਕਰਦੇ ਰਹੇ। ਬਾਪੂ ਜੀ ਮਹਿਕ ਨੂੰ ਆਖਦੇ ਹਨ, ਉਹ ਫੁੱਲ ਵੇਖ ਜਿਹੜਾ ਆਪਾਂ ਲਗਾਏ ਸੀ, ਜਿਨ੍ਹਾਂ ਦਾ ਨਾਂ ਮੈਂ ਤੇਰੇ ਨਾਂ 'ਤੇ ਰੱਖ ਦਿੰਦਾ ਸੀ। ਇਹਨਾਂ ਵਿੱਚੋਂ ਇੱਕ ਬੂਟਾ ਤੇਰੇ ਨਵੇਂ ਘਰ ਪਹੁੰਚਾ ਦਿੱਤਾ ਹੈ। ਮੈਂ ਤੇਰੇ ਨਾਲ ਇੱਥੇ ਗੱਲਾਂ ਕਰਾਂਗਾ ਤੇ ਜਦੋਂ ਤੂੰ ਉੱਥੇ ਇਸ ਬੂਟੇ ਨੂੰ ਛੂਹਿਆ ਕਰੇਂਗੀ, ਮੈਂ ਤੇਰੀ ਮਹਿਕ ਇਹਨਾਂ ਫੁੱਲਾਂ ਵਿੱਚੋਂ ਮਹਿਸੂਸ ਕਰਿਆ ਕਰਾਂਗਾ। ਮਹਿਕ ਦੇ ਬਾਪੂ ਜੀ ਆਪਣੀ ਕੋਟ ਦੀ ਜੇਬ ਵਿੱਚੋਂ ਇੱਕ ਲਿਫ਼ਾਫ਼ਾ ਕੱਢਦੇ ਹਨ ਤੇ ਮਹਿਕ ਦੇ ਹੱਥ ਉੱਪਰ ਰੱਖਦੇ ਹੋਏ ਕਹਿੰਦੇ ਨੇ, ਇਹ ਮੇਰੇ ਵੱਲੋਂ ਤੋਹਫ਼ਾ, ਖੋਲ੍ਹ ਕੇ ਵੇਖ ਕਿੰਜ ਲੱਗਿਆ। ਇਹ ਵੇਖ ਮਹਿਕ ਵੀ ਆਪਣੇ ਬੈਗ ਵਿੱਚੋਂ ਲਿਫ਼ਾਫ਼ਾ ਕੱਢਦੀ ਹੈ ਤੇ ਬਾਪੂ ਨੂੰ ਦਿੰਦੀ ਹੋਈ ਆਖਦੀ ਹੈ, ਇਹ ਤੁਹਾਡੇ ਲਈ। ਦੋਵੇਂ ਆਪੋ ਆਪਣੇ ਲਿਫ਼ਾਫ਼ੇ ਹੱਥਾਂ ਵਿੱਚ ਫੜ ਲੈਂਦੇ ਹਨ। ਪਹਿਲਾਂ ਮਹਿਕ ਦਾ ਲਿਫ਼ਾਫ਼ਾ ਖੋਲ੍ਹਣ ਦੀ ਗੱਲ ਤੈਅ ਹੁੰਦੀ ਹੈ। ਮਹਿਕ ਜਦੋਂ ਲਿਫ਼ਾਫ਼ਾ ਖੋਲ੍ਹਦੀ ਹੈ ਤਾਂ ਉਹ ਬਾਪੂ ਨੂੰ ਆਖਦੀ ਹੈ ਕਿ ਤੁਸੀਂ ਤਾਂ ਮੇਰੇ ਲਈ ਰੱਬ ਹੀ ਹੋ। ਉਸਦੇ ਲਿਫ਼ਾਫ਼ੇ ਵਿੱਚ ਉਸਦੀ ਨੌਕਰੀ ਦੇ ਕਾਗਜ਼ ਹੁੰਦੇ ਹਨ ਕਿ ਉਹ ਦੂਜੇ ਸ਼ਹਿਰ ਜਾ ਕੇ ਇਸ ਨੌਕਰੀ ਨੂੰ ਜਾਰੀ ਰੱਖ ਸਕਦੀ ਹੈ। ਬਾਪੂ ਜੀ ਮਹਿਕ ਨੂੰ ਆਖਦੇ ਹਨ ਕਿ ਮੈਂ ਤੇਰੇ ਸਹੁਰਿਆਂ ਨਾਲ ਵੀ ਪਹਿਲਾਂ ਹੀ ਇਸ ਬਾਰੇ ਗੱਲ ਕਰ ਲਈ ਸੀ। ਹੁਣ ਵਾਰੀ ਸੀ ਮਹਿਕ ਦੇ ਦਿੱਤੇ ਹੋਏ ਲਿਫ਼ਾਫ਼ੇ ਨੂੰ ਖੋਲ੍ਹਣ ਦੀ। ਉਸ ਵਿੱਚ ਉਸਨੇ ਆਪਣੇ ਬਾਪੂ ਨੂੰ ਆਪਣੇ ਚਾਰ ਸਾਲ ਦੀ ਕਮਾਈ ਐਫ ਡੀ ਦੇ ਰੂਪ ਵਿੱਚ ਇਹ ਆਖਦੇ ਹੋਏ ਦਿੱਤੀ ਕਿ ਤੁਸੀਂ ਕਦੇ ਮੇਰੇ ਅਤੇ ਵੀਰ ਵਿੱਚ ਫ਼ਰਕ ਨਹੀਂ ਰੱਖਿਆ, ਮੈਂ ਅੱਜ ਨਾਂਹ ਨਹੀਂ ਸੁਣਨੀ। ਬਾਪੂ ਨੇ ਵੀ ਖੁਸ਼ੀ-ਖੁਸ਼ੀ ਉਸਦਾ ਦਿੱਤਾ ਤੋਹਫ਼ਾ ਸਵੀਕਾਰ ਕੀਤਾ ਅਤੇ ਆਖਿਆ, ਤੂੰ ਤਾਂ ਮੇਰਾ ਪੁੱਤਰ ਹੀ ਹੈਂ। ਹੱਸਦੇ ਹੋਏ ਉਹ ਘਰ ਵੱਲ ਨੂੰ ਤੁਰ ਪੈਂਦੇ ਹਨ ਅਤੇ ਘਰ ਪਹੁੰਚਦਿਆਂ ਜਦੋਂ ਉਸਦੀ ਮਾਂ ਮਹਿਕ ਨੂੰ ਖੁਸ਼ ਵੇਖਦੀ ਹੈ ਤਾਂ ਉਸਨੂੰ ਉਸਦੀ ਮਹਿਕ ਫੁੱਲਾਂ ਵਾਂਗ ਮਹਿਕਦੀ ਹੋਈ ਮਹਿਸੂਸ ਹੁੰਦੀ ਹੈ, ਜੋ ਕੁਝ ਸਮੇਂ ਪਹਿਲਾਂ ਮੁਰਝਾਈ ਹੋਈ ਸੀ।